ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੋਂ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਆਪਾਂ ਪ੍ਰਿੰਟ ਦੇ ਵਿੱਚ ਸੂਟ ਲੈ ਕੇ ਆਏਂਗੇ। ਕੋਈ ਇਹੋ ਜਿਹਾ ਸੂਟ ਨਹੀਂ ਹੋਣਾ ਜਿਹੜਾ ਕਿਸੇ ਨੂੰ ਨਹੀਂ ਪਸੰਦ ਆਉਣਾ। ਸਾਰੇ ਆਪਾਂ ਇੱਕ ਤੋਂ ਇੱਕ ਵਧੀਆ ਹਨਾ ਚੱਕਵੇਂ ਸੂਟ ਲੈ ਕੇ ਆਏ ਆ, ਪ੍ਰਿੰਟ ਵਾਲੇ, ਬਿਲਕੁਲ ਨਵੇਂ ਫੈਬਰਿਕ ਦੇ ਵਿੱਚ ਲੈ ਕੇ ਆਏ ਆ। ਨਿਊ ਟ੍ਰੈਂਡ ਦੇ ਵਿੱਚ ਆਉਣ ਵਾਲੇ ਸੀਜ਼ਨ ਦੇ ਲਈ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਜਿਹੜਾ ਸੂਟ ਆਪਾਂ ਲੈ ਕੇ ਆਏਂਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਾਰੀ ਡਿਟੇਲ ਆਪਾਂ ਵੀਡੀਓ ਵਿੱਚ ਦੱਸਾਂਗੇ। ਹਾਂਜੀ, ਦੇਖੋ ਜਿਹੜਾ ਆਪਣਾ ਪਹਿਲਾ ਪ੍ਰਿੰਟ ਸੂਟ ਹੈਗਾ, ਲੇਟੈਸਟ ਡਿਜ਼ਾਈਨ ਆਪਣਾ, ਲੇਟੈਸਟ ਫੈਬਰਿਕ ਹੈਗਾ ਤੇ ਬਹੁਤ ਹੀ ਵਧੀਆ ਹਨਾ ਆਪਣੇ ਡਿਜ਼ਾਈਨ ਦੇ ਨਾਲ ਦੇਖੋ ਇਹ ਆਪਣਾ ਪ੍ਰਿੰਟ ਸੂਟ ਆਇਆਗਾ। ਤੁਸੀਂ ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਚਾਰ ਪੰਜ ਕਲਰ, ਆਪਾਂ ਕਲਰ ਤੁਹਾਨੂੰ ਸੈਂਡ ਕਰ ਦਾਂਗੇ, ਕਲਰ ਆਪਣੇ ਕੋਲ ਹੈਗੇ ਨੇਗੇ। ਤੇ ਦੇਖੋ ਇਹ ਜਿਹੜੀ ਸ਼ਰਟ ਹੈਗੀ ਇਹਦੀ, ਇਹ ਚਨੂਨ ਦੀ ਸ਼ਰਟ ਹੈਗੀ, ਪਿਓਰ ਚਨੂਨ ਦੀ ਸ਼ਰਟ ਹੈਗੀ। ਇਹ ਪਿਓਰ ਚਨੂਨ ਦੇ ਵਿੱਚ ਆਪਾਂ ਨੂੰ ਇਹ ਵਾਲਾ ਆਇਆਗਾ। ਦੇਖੋ ਐਦਾਂ ਪਿਓਰ ਚਨੂਨ ਦੀ ਸ਼ਰਟ ਹੈਗੀ ਤੇ ਨਾਲ ਇਹਦੇ ਆਪਾਂ ਨੂੰ ਜੋਹਾ ਸਿਲਕ ਦੀ, ਜੋਹਾ ਸਿਲਕ ਦੀ ਜਿਹੜੀ ਆਪਣੀ ਹੈਗੀ ਬਾਟਮ ਹੈਗੀ, ਏਦਾਂ ਆਫ ਵਾਈਟ ਇਹਦੇ ਨਾਲ ਬਾਟਮ ਲੱਗੀ ਹੋਈ ਆ। ਕਾਫੀ ਸਾਰੇ ਇਹਦੇ ਆਪਾਂ ਨੇ ਇਹਦੇ ਵਿੱਚ ਆਪਾਂ ਨੂੰ ਕਲਰ ਮਿਲ ਜਾਣਗੇ, ਮਸਟਰਡ ਕਲਰ ਵੀ ਹੈਗਾ, ਵਾਈਨ ਕਲਰ ਵੀ ਹੈਗਾ ਤੇ ਹੋਰ ਵੀ ਆਪਾਂ ਨੂੰ ਇਹਦੇ ਵਿੱਚ ਇੱਕ ਨੇਵੀ ਬਲੂ ਕਲਰ ਹੈਗਾ। ਬਹੁਤ ਹੀ ਜ਼ਿਆਦਾ ਸੋਹਣੇ ਬ੍ਰਾਈਟ ਬ੍ਰਾਈਟ ਕਲਰ ਨੇ, ਵਧੀਆ ਨਾ। ਤੇ ਜੇ ਆਪਾਂ ਹੁਣ ਇਹਦੀ ਬਾਟਮ ਤੇ ਆਪਾਂ ਹੈਂਡ ਵਰਕ ਦੇ ਨਾਲ ਟੱਚ ਨਾਲ ਕੋਈ ਵਰਕ ਵਗੈਰਾ ਕਰਵਾ ਲਈਏ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਸੂਟ ਤਿਆਰ ਹੋਊਗਾ। ਇਹ ਹੈਂਡ ਦੇ ਟੱਚ ਨਾਲ ਵਧੀਆ ਪਾਰਟੀ ਵੇਅਰ ਸੂਟ ਤਿਆਰ ਹੋਊਗਾ। ਇਹ ਆਪਣਾ ਦੇਖੋ ਬਿਲਕੁਲ ਨਿਊ ਟ੍ਰੈਂਡ ਦੇ ਵਿੱਚ ਹੁਣ ਚੱਲ ਰਿਹਾ ਹੈਗਾ ਇਹ ਇਹ ਵਾਲਾ ਫੈਬਰਿਕ। ਹਾਂਜੀ, ਬਹੁਤ ਹੀ ਸੋਹਣਾ ਆਪਣਾ ਇਹ ਸੂਟ ਵਧੀਆ ਪਾਰਟੀ ਵੇਅਰ ਤਿਆਰ ਹੋਊਗਾ। ਤੁਸੀਂ ਇਹਦੇ ਵਿੱਚ ਆਪਾਂ ਨੂੰ ਕਲਰ ਮਿਲ ਜਾਣਗੇ, ਜੋ ਤੁਹਾਨੂੰ ਪਸੰਦ ਹੋਇਆ ਤੁਸੀਂ ਫੋਟੋ ਵਗੈਰਾ ਸੈਂਡ ਕਰਵਾ ਕੇ ਦੇਖ ਸਕਦੇ ਹੋ ਤੇ ਉਹੀ ਆਪਣਾ ਲੈ ਸਕਦੇ ਹੋ ਜੀ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਆਪਣਾ ਬਰਬਰੀ ਦਾ ਪ੍ਰਿੰਟ ਹੈਗਾ, ਬਰਬਰੀ ਦਾ ਪ੍ਰਿੰਟ ਹੈਗਾ ਤੇ ਨਾਲ ਇਹਦੇ ਦੇਖੋ ਸਿਲਕ ਦੀ ਬਾਟਮ ਹੈਗੀ ਤੇ ਇੱਦਾਂ ਦੇਖੋ ਇਹ ਵਾਲਾ ਆਪਾਂ ਪ੍ਰਿੰਟ ਕਾਫੀ ਸੋਹਣਾ ਪ੍ਰਿੰਟ ਆ ਬਰਬਰੀ ਦਾ। ਬਰਬਰੀ ਦੇ ਵਿੱਚ ਵੀ ਸਾਨੂੰ ਤੁਹਾਨੂੰ ਕਾਫੀ ਸਾਰੇ ਪ੍ਰਿੰਟ ਮਿਲ ਜਾਣਗੇ, ਕਾਫੀ ਸਾਰੇ ਡਿਜ਼ਾਈਨਿੰਗ ਤਿਆਰ ਕੀਤੀ ਹੋਈ ਮਿਲ ਜੂਗੀ ਬਰਬਰੀ ਦੇ ਵਿੱਚ। ਇਹਨੂੰ ਵੀ ਆਪਾਂ ਹੁਣ ਇਹਨੂੰ ਹਾਈਲਾਈਟ ਕਰਵਾਵਾਂਗੇ ਆਪਾਂ ਵਰਕ ਦੇ ਨਾਲ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇਹਨੂੰ ਵੀ ਆਪਾਂ ਹਾਈਲਾਈਟ ਕਰਵਾ ਕੇ ਵਰਕ ਦੇ ਨਾਲ ਫਿਰ ਵਧੀਆ ਪਾਰਟੀ ਵੇਅਰ ਸੂਟ ਤਿਆਰ ਹੋ ਜਾਊਗਾ। ਇਹ ਬਰਬਰੀ ਦੇ ਵਿੱਚ ਹੈਗਾ, ਤੁਸੀਂ ਆਪਣਾ ਇਹਦੇ ਵਿੱਚ ਵੀ ਜਿਹੋ ਜਿਹਾ ਪ੍ਰਿੰਟ ਚਾਹੋ, ਜਿਹੋ ਜਿਹਾ ਕਲਰ ਚਾਹੋ, ਉਹੋ ਜਿਹਾ ਲੈ ਸਕਦੇ ਹੋ ਬਰਬਰੀ ਦੇ ਵਿੱਚ। ਬਹੁਤ ਵਧੀਆ ਫੈਬਰਿਕ ਹੈ ਵੀ ਬਰਬਰੀ ਦਾ। ਤੇ ਜਿਹੜਾ ਦੇਖੋ ਇਹ ਵਾਲਾ ਹੈਗਾ, ਇਹ ਵੀ ਆਪਣੇ ਬਰਬਰੀ ਦੇ ਨੇ। ਉਹ ਦੇਖੋ ਪਲੇਨ ਸਲਵਾਰ ਦੇ ਨਾਲ ਸੀਗੇ। ਇਹ ਬਰਬਰੀ ਦੇ ਵਿੱਚ ਆਪਾਂ ਨੂੰ ਇਹਦਾ ਦੇਖੋ ਟਾਈ ਡਾਈ ਸਲਵਾਰ ਕੀਤੀ ਹੋਈ, ਦੇਖੋ, ਸਲਵਾਰ ਇਹਦਾ ਟਾਈ ਡਾਈ ਕੀਤੀ ਹੋਈ ਹੈਗੀ ਇਹ, ਤੇ ਬਰਬਰੀ ਦੀ ਸ਼ਰਟ ਹੈਗੀ, ਇਹ ਵਾਲੀ ਬਰਬਰੀ ਦੀ ਸ਼ਰਟ, ਤੇ ਨਾਲ ਇਹਦੇ ਬਰਬਰੀ ਦਾ ਦੁਪੱਟਾ ਆਪਾਂ ਨੂੰ ਟਾਈ ਡਾਈ ਕੀਤਾ ਹੋਇਆ। ਦੇਖੋ, ਐਦਾਂ ਵੀ ਤੁਸੀਂ ਆਪਣਾ ਬਰਬਰੀ ਦਾ ਸੂਟ ਲੈ ਸਕਦੇ ਹੋ। ਬਹੁਤ ਹੀ ਵਧੀਆ ਆਪਣਾ ਗ੍ਰੇਸਫੁਲੀ ਫੈਬਰਿਕ ਆ ਇਹ ਬਰਬਰੀ ਦਾ, ਪਾਰਟੀ ਵੀਅਰ ਫੈਬਰਿਕ ਆ। ਦੇਖੋ, ਇਹ ਵਾਲਾ ਬਰਬਰੀ ਦਾ ਦੁਪੱਟਾ ਹੈਗਾ ਆਪਣਾ, ਕਾਫੀ ਵਧੀਆ ਕੰਫਰਟੇਬਲ ਦੁਪੱਟਾ ਹੈਗਾ, ਕੋਈ ਐ ਨਹੀਂ ਹੈਗਾ ਫਲਫੀ ਨਹੀਂ ਹੈਗਾ, ਪੂਰਾ ਵਧੀਆ ਦੁਪੱਟਾ ਹੈਗਾ। ਵੈਸੇ ਆਪਣਾ ਇਹ ਸਾਰਾ ਲਾਈਨਿੰਗ ਲਾ ਕੇ ਹੀ ਸਟਿਚ ਹੋਣ ਵਾਲਾ ਫੈਬਰਿਕ ਹੈਗਾ, ਕਿਉਂਕਿ ਹੁਣ ਵਿਦਆਊਟ ਲਾਈਨਿੰਗ ਵਾਲਾ ਤਾਂ ਚਲਿਆ ਗਿਆ। ਬਸ ਟਿਸਟਾ ਕਾਟਨ ਵਗੈਰਾ ਆਪਾਂ ਤੁਹਾਨੂੰ ਦਿਖਾਵਾਂਗੇ, ਉਹ ਆਪਾਂ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਹਾਂ। ਦੇਖੋ, ਇਹ ਆਪਣੇ ਬਰਬਰੀ ਦੇ ਸੂਟ ਨੇਗੇ। ਇਹ ਵਾਲਾ ਪ੍ਰਿੰਟ ਹੈ ਇੱਕ ਇਹਦੇ ਵਿੱਚ, ਇਹ ਵਾਲਾ ਹੈਗਾ, ਇਹ ਵੀ ਦੇਖੋ ਸੇਮ ਡਿਜ਼ਾਈਨਿੰਗ ਨਾਲ ਹੀ ਹੈਗਾ। ਐਦਾ ਦੇਖੋ, ਇਹਦੀ ਬਾਟਮ ਆ ਗਈ ਟਾਈ ਡਾਈ, ਇਹ ਵਾਲੀ ਬਾਟਮ ਹੈ ਇਹਦੀ ਟਾਈ ਡਾਈ ਕੀਤੀ ਹੋਈ। ਤੇ ਇਹ ਦੇਖੋ ਇਹਦੀ ਸ਼ਰਟ ਹੈਗੀ ਪਰਪਲ ਜੀ, ਐਵੇਂ ਇਹ ਸ਼ਰਟ, ਤੇ ਨਾਲ ਇਹਦੇ ਦੇਖੋ ਇਦਾਂ ਹੀ ਦੁਪੱਟਾ ਹੈਗਾ। ਇਹ ਵੀ ਦੇਖੋ ਆਪਣਾ ਬਰਬਰੀ ਦਾ ਹੀ ਹੈਗਾ, ਕਾਫੀ ਸੋਹਣਾ ਵਧੀਆ ਹਨਾ ਆਪਣਾ ਡਿਜ਼ਾਈਨਰ ਦੁਪੱਟਾ ਹੈਗਾ, ਇਦਾਂ ਟਾਈ ਡਾਈ ਕੀਤਾ ਹੋਇਆ। ਤੁਸੀਂ ਐਵੇਂ ਵੀ ਆਪਣਾ ਬਰਬਰੀ ਦਾ ਸੂਟ ਲੈ ਸਕਦੇ ਹੋ। ਤੁਸੀਂ ਪਲੇਨ ਸਲਵਾਰ ਦੇ ਨਾਲ, ਪ੍ਰਿੰਟਡ ਸ਼ਰਟ ਦੇ ਨਾਲ ਕੱਲਾ ਐਦਾਂ ਵੀ ਲੈ ਸਕਦੇ ਹੋ, ਟਾਈ ਡਾਈ ਸ਼ਰਟ ਬਾਟਮ ਦੇ ਨਾਲ, ਟਾਈ ਡਾਈ ਦੁਪੱਟੇ ਦੇ ਨਾਲ ਤੁਸੀਂ ਆਪਣਾ ਐਵੇਂ ਵੀ ਬਰਬਰੀ ਦੇ ਵਿੱਚ ਸੂਟ ਲੈ ਲੈ ਸਕਦੇ ਹੋ। ਇਹ ਆਪਣਾ ਬਰਬਰੀ ਦੇ ਵਿੱਚ ਸੀਗਾ, ਤੁਸੀਂ ਇਹੀ ਆਪਣੇ ਸੇਮ ਡਿਜ਼ਾਈਨਿੰਗ ਦੇ ਨਾਲ ਟੈਬੀ ਲਾਈਨਿੰਗ, ਟੈਬੀ ਮਸਲੀਨ ਦੇ ਵਿੱਚ ਵੀ ਲੈ ਸਕਦੇ ਹੋ। ਹਾਂਜੀ, ਜਿਹੜਾ ਦੇਖੋ ਇਹ ਵਾਲੇ ਸੂਟ ਨੇ ਆਪਣੇ ਇਹ ਬਰਬਰੀ ਦੇ ਨੇਗੇ ਪਲੇਨ ਸਲਵਾਰਾਂ ਦੇ ਨਾਲ, ਤੁਸੀਂ ਐਵੇਂ ਆਪਣੇ ਲੈ ਸਕਦੇ ਹੋ। ਦੇਖੋ, ਇਹ ਵਾਲਾ ਪ੍ਰਿੰਟ ਸ਼ਰਟ ਹੈਗੀ ਤੇ ਨਾਲ ਇਹਦੇ ਇਹ ਵਾਲੀ ਬਾਟਮ ਹੈਗੀ, ਇਹ ਵਾਲੀ ਸ਼ਰਟ ਤੇ ਐਦਾਂ ਬਾਟਮ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆਉਂਦੇ ਨੇਗੇ। ਇਹ ਵੀ ਦੇਖੋ ਆਪਣਾ ਬਰਬਰੀ ਦੀ ਸ਼ਰਟ ਤੇ ਨਾਲ ਇਹਦੇ ਦੇਖੋ ਐਦਾਂ ਆਫ ਵਾਈਟ ਜੀ ਬਾਟਮ ਆ। ਇਹ ਵਾਲੇ ਆਪਣੇ ਬਰਬਰੀ ਦੇ ਸੂਟ ਨੇਗੇ। ਇਹਨਾਂ ਵਿੱਚ ਜੋ ਵੀ ਤੁਹਾਨੂੰ ਕਲਰ ਵਗੈਰਾ ਪਸੰਦ ਹੋਇਆ ਤੁਸੀਂ ਉਹੀ ਲੈ ਸਕਦੇ ਹੋਗੇ। ਇਹ ਵਾਲਾ ਸੂਟ ਵੀ ਆਪਣਾ ਬਰਬਰੀ ਦਾ ਹੈਗਾ, ਕਿੰਨਾ ਸੋਹਣਾ ਪ੍ਰਿੰਟ ਹੈ ਇਹਦਾ ਬਰਬਰੀ ਦਾ। ਹੁਣ ਤੁਸੀਂ ਇਹਨਾਂ ਨੂੰ ਨਾ ਐਦਾਂ ਵੀ ਲੈ ਸਕਦੇ ਹੋ, ਦੇਖੋ ਪਲੇਨ ਸਲਵਾਰ ਦੇ ਨਾਲ ਤੁਸੀਂ ਸਲਵਾਰਾਂ ਤੇ ਕੋਈ ਵਰਕ ਵਗੈਰਾ ਕਰਵਾ ਕੇ ਵੀ ਲੈ ਸਕਦੇ ਹੋ, ਤੇ ਸਲਵਾਰਾਂ ਵਗੈਰਾ ਤੇ ਕੋਈ ਵਰਕ ਕਰਵਾ ਕੇ ਵੀ ਤੁਸੀਂ ਲੈ ਸਕਦੇ ਹੋ, ਡਿਜ਼ਾਈਨਰ ਲੁੱਕ ਬਣਾ ਕੇ ਨਾਲ ਦੁਪੱਟੇ ਡਾਈ ਕਰਵਾ ਕੇ। ਦੇਖੋ, ਜਿਵੇਂ ਆਪਣਾ ਆਹ ਸੂਟ ਸੀ, ਦੇਖੋ ਇਹ ਵੀ ਬਰਬਰੀ ਦਾ ਹੀ ਸੀਗਾ, ਇਹਨੂੰ ਆਪਾਂ ਦੇਖੋ ਐਵੇਂ ਵਰਕ ਕਰਵਾ ਲਿਆ। ਤੁਸੀਂ ਐਦਾਂ ਵੀ ਆਪਣਾ ਵਰਕ ਵਗੈਰਾ ਕਰਵਾ ਕੇ ਲੈ ਸਕਦੇ ਹੋ। ਇਹ ਨਾਲ ਇਹਦੇ ਪਲੇਨ ਬਾਟਮ ਸੀਗੀ, ਐਵੇਂ ਦੇਖੋ ਆਹ ਬਾਂਹ ਦੇ ਉੱਪਰ ਆ ਗਿਆ, ਐਵੇਂ ਇਹਦੇ ਸੇਮ ਦੇਖੋ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ ਆਹ ਵਾਲਾ। ਦੇਖੋ, ਤੁਸੀਂ ਆਪਣਾ ਐਵੇਂ ਵੀ ਇਹਨਾਂ ਸੂਟਾਂ ਨੂੰ ਤਿਆਰ ਕਰਵਾ ਸਕਦੇ ਹੋ। ਵਰਕ ਤੁਹਾਡੀ ਆਪਣੀ ਪਸੰਦ ਦਾ ਹੋਊਗਾ, ਤੁਸੀਂ ਐਦਾਂ ਦਾ ਕਰਵਾਉਣਾ ਐਵੇਂ ਕਰਾ ਸਕਦੇ ਹੋ, ਕੋਈ ਹੋਰ ਹਨਾ ਹੈਂਡ ਦੇ ਟੱਚ ਨਾਲ, ਜਰੀ ਨਾਲ ਹਨਾ, ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਆਪਣਾ ਉਵੇਂ ਵੀ ਕਰਵਾ ਸਕਦੇ ਹੋਗੇ। ਇਹ ਆਪਣੇ ਬਰਬਰੀ ਦੇ ਸੂਟ ਸੀਗੇ ਪਲੇਨ ਸਲਵਾਰ ਦੇ ਨਾਲ। ਹਾਂਜੀ, ਜਿਹੜਾ ਨੈਕਸਟ ਆ ਦੇਖੋ, ਇਹ ਆਪਣਾ ਗਾ ਕਾਟਨ ਸਿਲਕ ਹੈਗੀ ਜਿਹੜੀ ਆਪਣੀ ਉਹ ਵਾਲਾ ਗਾ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਪ੍ਰਿੰਟ ਮਿਲ ਜਾਣਗੇ। ਟਿਸਟਾ ਕਾਟਨ ਸਿਲਕ ਬੋਲਦੇ ਆਪਾਂ ਇਹਨੂੰ।
ਟਿਸਟਾ ਟਿਸਟਾ ਜਿਹੜੀ ਕ੍ਰਸ਼ ਕਾਟਨ ਦਾ ਸੂਟ ਹੈਗਾ ਇਹ ਆਪਣਾ। ਇਹ ਵੀ ਆਪਣਾ ਬਹੁਤ ਵਧੀਆ ਕੰਫਰਟੇਬਲ ਫੈਬਰਿਕ ਆ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੁੰਦਾ ਇਹ। ਲਾਈਨਿੰਗ ਲਾ ਕੇ ਸਟਿਚ ਹੋਣਗੇ ਸਾਰੇ। ਟਿਸਟਾ ਕ੍ਰਸ਼ ਕਾਟਨ ਦਾ ਸੂਟ ਹੈਗਾ ਇਹ, ਬਹੁਤ ਹੀ ਵਧੀਆ ਫੈਬਰਿਕ ਹੁੰਦਾ। ਇਹਦੇ ਵਿੱਚ ਵੀ ਜਿਵੇਂ ਤੁਸੀਂ ਚਾਹੋ, ਜਿਹੜਾ ਵੀ ਹੈ ਨਾ ਆਪਣਾ ਕਲਰ ਲੈਣਾਗਾ, ਕੋਈ ਪ੍ਰਿੰਟ ਲੈਣਾਗਾ, ਉਵੇਂ ਤੁਸੀਂ ਆਪਣਾ ਲੈ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਸਾਰੇ ਪ੍ਰਿੰਟ ਵਗੈਰਾ ਮਿਲ ਜਾਣਗੇ ਟਿਸਟਾ ਕ੍ਰਸ਼ ਕਾਟਨ ਦੇ ਵਿੱਚ ਵੀ। ਦੇਖੋ, ਇਹ ਜਿਹੜਾ ਨੈਕਸਟ ਹੈਗਾ ਆਪਣਾ, ਇਹ ਆ ਵਾਲਾ ਆਪਣਾ ਹੈਗਾ ਟੈਬੀ ਮਸਲੀਨ ਦਾ। ਟੈਬੀ ਮਸਲੀਨ ਦਾ ਸੂਟ ਆ, ਦੇਖੋ ਇਹਦਾ ਸ਼ਰਟ ਹੈਗੀ, ਨਾਲ ਇਹਦੇ ਪਲੇਨ ਬਾਟਮ। ਆਲ ਓਵਰ ਵੀ ਲੈ ਸਕਦੇ ਹੋ, ਅਗਰ ਤੁਹਾਨੂੰ ਪਸੰਦ ਆ ਤਾਂ ਆਪਣਾ ਆਲ ਓਵਰ ਲੈ ਸਕਦੇ ਹੋ। ਆਲ ਓਵਰ ਵੈਸੇ ਆਪਾਂ ਨੂੰ ਮਹਿੰਗਾ ਪੈ ਜਾਂਦਾ ਹੈਗਾ, ਤੇ ਜਿਹੜਾ ਆਪਾਂ ਲੈਣੇ ਹੁੰਦੇ ਹੈਗੇ ਨਾਲ ਮੈਚਿੰਗ ਹਨਾ, ਉਹ ਆਪਾਂ ਨੂੰ ਥੋੜਾ ਜਿਹਾ ਠੀਕ ਰੇਂਜ ਦੇ ਵਿੱਚ ਪੈ ਜਾਂਦੇ। ਇਹ ਵਾਲਾ ਆਪਣਾ ਟੈਬੀ ਮਸਲੀਨ ਦਾ ਸੂਟ ਆ, ਨਾਲ ਪਲੇਨ ਬਾਟਮ ਹੈਗੀ ਇਦਾਂ। ਤੁਸੀਂ ਆਪਣਾ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ। ਜੇ ਇਹਨੂੰ ਹਾਈਲਾਈਟ ਵਗੈਰਾ ਕਰਵਾ ਕੇ ਜਾਂ ਬਾਟਮ ਤੇ ਥੋੜਾ ਦੇਖੋ ਇਦਾਂ ਰੈੱਡਿਸ਼ ਜਿਹਾ ਵਰਕ ਜਿਹਾ ਕਰਵਾ ਕੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਦਾ ਤਿਆਰ ਹੋਊਗਾ ਇਹ। ਕਿਉਂਕਿ ਜੇ ਆਪਾਂ ਡਿਜ਼ਾਈਨਰ ਲੁੱਕ ਸਟਿਚਿੰਗ ਦੁਬਾਰਾ ਕਰਵਾਉਣੀ ਹੈਗੀ ਹਨਾ, ਕੋਈ ਪਿੰਟੈਕਸ ਵਗੈਰਾ ਪਾ ਕੇ, ਉਹਦਾ ਵੀ ਤੁਸੀਂ ਕਰਵਾ ਸਕਦੇ ਹੋ, ਉਹ ਤੁਹਾਡੀ ਆਪਣੀ ਪਸੰਦ ਹੈਗੀ। ਇਹ ਵਾਲਾ ਆਪਣਾ ਬਰਬਰੀ ਦਾ ਹੈਗਾ, ਨਾਲ ਪਲੇਨ ਦੇਖੋ ਇਹਦਾ ਬਾਟਮ ਹੈਗੀ। ਇਹ ਵਾਲੀ ਬਾਟਮ ਆ, ਇਹ ਦੇਖੋ ਇਹਦੀ ਸ਼ਰਟ ਆ, ਇਹ ਵਾਲਾ ਪ੍ਰਿੰਟ ਹੈਗਾ। ਕਾਫੀ ਵਧੀਆ ਆਪਣੇ ਕੋਲੇ ਫੈਬਰਿਕ ਆਏ ਹੋਏ ਨੇਗੇ। ਤੇ ਦੇਖੋ ਜਿਹੜਾ ਆਪਣਾ ਆਹ ਆਇਆਗਾ, ਇਹ ਵਾਲਾ ਆਪਾਂ ਨੂੰ ਆਇਆਗਾ ਬਰੋਕਟ ਦੇ ਵਿੱਚ, ਪਿਓਰ ਬਰੋਕਟ ਦਾ ਸੂਟ ਆ ਆਪਣਾ, ਨਾਲ ਨੈਚੁਰਲ ਕਰੇਪ ਦੀ ਇਹਦੇ ਬਾਟਮ ਲੱਗੀ ਹੋਊਗੀ ਇਦਾਂ, ਪਿਓਰ ਬਰੋਕਟ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ, ਡਿਜ਼ਾਈਨਿੰਗਾਂ ਵੀ ਥੋੜੇ ਥੋੜੇ ਅਲੱਗ-ਅਲੱਗ ਹੋਣਗੀਆਂ। ਦੇਖੋ ਇਦਾਂ ਜਿਹੜੇ ਸੈਲਫ ਪ੍ਰਿੰਟ, ਤੁਸੀਂ ਸਾਰੇ ਜਾਣਦੇ ਬਰੋਕਟ ਨੂੰ ਤਾਂ ਕੋਈ ਨਹੀਂ ਭੁੱਲਿਆ ਹੈਗਾ ਬਰੋਕਟ ਬਾਰੇ ਤਾਂ। ਪਿਓਰ ਬਰੋਕਟ ਹੁੰਦੀ ਆ ਇੱਕ, ਥੋੜੀ ਹਾਰਡ ਬਰੋਕਟ ਹੁੰਦੀ ਆ। ਆਪਾਂ ਤੁਹਾਨੂੰ ਪਿਓਰ ਬਰੋਕਟ ਦੇਵਾਂਗੇ, ਹਾਰਡ ਵਾਲੀ ਬਰੋਕਟ ਨਹੀਂ ਦੇਵਾਂਗੇ। ਦੇਖੋ ਕਿੰਨਾ ਵਧੀਆ ਫੈਬਰਿਕ ਆਪਣਾ, ਪਿਓਰ ਬਰੋਕਟ ਦੇ ਸੂਟ ਨੇਗੇ ਇਦਾਂ। ਤੇ ਇਹਦੇ ਵਿੱਚ ਤੁਹਾਨੂੰ ਕਾਫੀ ਕਲਰ ਵਗੈਰਾ ਮਿਲ ਜਾਣਗੇ, ਨਾਲ ਕਰੇਪ ਦੀ ਇਹਦੇ ਬਾਟਮ ਲੱਗੀ ਹੋਈ ਹੋਊਗੀ। ਬਾਕੀ ਵਰਕ ਵਗੈਰਾ ਕਰਾਉਣਾ ਤਾਂ ਉਹ ਤੁਹਾਡੀ ਆਪਣੀ ਪਸੰਦ ਹੈਗੀ। ਇਹਦੇ ਆਪਾਂ ਹੈਂਡ ਵਰਕ ਵਗੈਰਾ ਕਰਾ ਕੇ ਵਧੀਆ ਪੂਰੇ ਹੈਵੀ ਤੋਂ ਹੈਵੀ ਸੂਟ ਤਿਆਰ ਕਰ ਸਕਦੇ ਹਾਂ ਇਹਨੂੰ, ਪੂਰਾ ਹੈਵੀ ਸੂਟ ਤਿਆਰ ਕਰ ਸਕਦੇ ਆਪਾਂ ਹੈਂਡ ਵਰਕ ਦਾ ਟੱਚ ਦੇ ਕੇ ਇਹਨੂੰ। ਕਾਫੀ ਵਧੀਆ ਸੂਟ ਤਿਆਰ ਹੋਊਗਾ ਆਪਣਾ। ਤੇ ਜਿਹੜਾ ਆਹ ਹੈਗਾ, ਇਹ ਆਪਣਾ ਗਾ ਚੈੱਕ ਵਾਲੀ ਜਾਰਜਟ ਦਾ। ਐਦਾਂ ਵੀ ਤੁਸੀਂ ਆਪਣਾ ਸੂਟ ਲੈ ਸਕਦੇ ਹੋ। ਇਹ ਚੈੱਕ ਜਾਰਜਟ ਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਕਾਫੀ ਵੀਡੀਓ ਵਿੱਚ ਦਿਖਾਏ ਨੇਗੇ। ਇਹ ਚੈੱਕ ਜਾਰਜਟ ਦੇ ਵਿੱਚ ਕਾਫੀ ਸੂਟ ਆਉਂਦੇ ਨੇਗੇ ਆਪਣੇ ਇਦਾਂ, ਤੁਸੀਂ ਐਵੇਂ ਵੀ ਆਪਣੇ ਲੈ ਸਕਦੇ ਹੋ। ਹਾਂਜੀ, ਜਿਹੜੇ ਇਹ ਸੂਟ ਨੇਗੇ, ਇਹ ਵਾਲੇ ਟਿਸਟਾ ਕਾਟਨ ਦੇ ਨੇ। ਇਹ ਪ੍ਰਿੰਟ ਵਾਲਾ ਜਿਹੜਾ ਸੂਟ ਹੈਗਾ, ਇਹ ਟਿਸਟਾ ਕਾਟਨ ਦਾ, ਦੇਖੋ ਇਹ ਵਾਲਾ ਪ੍ਰਿੰਟ ਹੈਗਾ। ਇਹ ਆਪਾਂ ਆਲ ਓਵਰ ਵੀ ਲੈ ਸਕਦੇ ਹਾਂਗੇ ਤੇ ਇਹਦੇ ਨਾਲ ਆਪਾਂ ਮੈਚਿੰਗ ਬਾਟਮ ਵੀ ਕਰਵਾ ਸਕਦੇ ਹਾਂਗੇ। ਇਹ ਟਿਸਟਾ ਕਾਟਨ ਦਾ, ਵਿਦਆਊਟ ਲਾਈਨਿੰਗ ਸਟਿਚ ਹੋ ਜਾਂਦਾ ਸੂਟ ਆਪਣਾ। ਬਹੁਤ ਹੀ ਵਧੀਆ ਕੁਆਲਿਟੀ ਵਾਲਾ ਆਪਣਾ ਫੈਬਰਿਕ ਹੁੰਦਾ ਇਹ ਟਿਸਟਾ ਕਾਟਨ ਦਾ। ਪਹਿਲਾਂ ਮੈਂ ਆਪਾਂ ਤੁਹਾਨੂੰ ਕਾਫੀ ਵਾਰ ਟਿਸਟਾ ਕਾਟਨ ਦੇ ਦਿਖਾਏ ਨੇ, ਬਹੁਤ ਜ਼ਿਆਦਾ ਵਧੀਆ ਐਕਸਪੀਰੀਅੰਸ ਆ ਸਾਡਾ ਇਹਦੇ ਨਾਲ, ਬਹੁਤ ਜ਼ਿਆਦਾ ਵਧੀਆ ਫੈਬਰਿਕ ਆ ਟਿਸਟਾ ਕਾਟਨ ਦਾ। ਇਹ ਵਾਲਾ ਪ੍ਰਿੰਟ ਆ ਇੱਕ, ਦੇਖੋ ਇਦਾਂ ਮੈਚਿੰਗ ਆ ਇਹ ਵਾਲਾ।
ਐਵੇਂ ਦੇਖੋ, ਇਹਦੇ ਨਾਲ ਮੈਚਿੰਗ ਏਦਾਂ ਬਾਟਮ ਹੈਗੀ ਇਹ ਵਾਲੀ, ਤੇ ਇਹ ਦੇਖੋ ਸ਼ਰਟ ਹੈਗੀ ਇਹਦੇ ਨਾਲ। ਤੁਸੀਂ ਐਵੇਂ ਵੀ ਲੈ ਸਕਦੇ ਹੋਗੇ ਐਦਾਂ। ਇਹ ਵਾਲਾ ਐਦਾਂ ਮੈਚਿੰਗ ਦੇ ਵਿੱਚ ਵੀ ਆਉਂਦਾ ਗਾ, ਐਵੇਂ ਬੂਟੀਆਂ ਵਾਲੀ ਸਲਵਾਰ। ਤੇ ਇੱਕ ਉਹ ਦੇਖੋ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਣਾ ਪਲੇਨ ਸਲਵਾਰ ਦੇ ਨਾਲ, ਇਹ ਵੀ ਆਪਣਾ ਟਿਸਟਾ ਕਾਟਨ ਦਾ ਹੈਗਾ, ਗੋਲਡਨ ਕਲਰ ਦਾ। ਟਿਸਟਾ ਕਾਟਨ ਦੇ ਆਪਾਂ ਨੂੰ ਕਾਫੀ ਸਾਰੇ ਹਨਾ ਪ੍ਰਿੰਟ ਵਗੈਰਾ ਮਿਲ ਜਾਂਦੇ ਨੇ ਇਦਾਂ, ਜਿਹੋ ਜਿਹਾ ਵੀ ਤੁਸੀਂ ਚਾਹੋ ਆਪਣਾ ਪਲੇਨ ਬਾਟਮ ਦੇ ਨਾਲ ਆਲ ਓਵਰ ਹਨਾ, ਜਿਵੇਂ ਤੁਹਾਨੂੰ ਪਸੰਦ ਹੋਵੇ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਆਪਣਾ ਟਿਸਟਾ ਕਾਟਨ ਦਾ ਇਹ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਆਪਾਂ ਸਾਨੂੰ ਤੁਹਾਨੂੰ ਸਾਰੇ ਪ੍ਰਿੰਟ ਵਗੈਰਾ ਬਾਰੇ ਹਨਾ ਦੱਸ ਚੁੱਕੇ ਹਾਂ ਵੀਡੀਓ ਵਿੱਚ। ਬਾਕੀ ਜਿਵੇਂ ਤੁਹਾਨੂੰ ਪਸੰਦ ਹੋਇਆ, ਆਪਣੀ ਪਸੰਦ ਦੇ ਅਕੋਰਡਿੰਗ ਤੁਸੀਂ ਵਰਕ ਕਰਵਾ ਸਕਦੇ ਹੋ। ਦੁਪੱਟਾ ਰੈਡੀ ਕਰਵਾਉਣਾ ਗਾ ਨਾ ਤੁਸੀਂ ਟਾਈ ਡਾਈ ਬਾਟਮ ਦੇ ਨਾਲ ਲੈਣਾ ਗਾ ਜਾਂ ਟਾਈ ਡਾਈ ਦੁਪੱਟੇ ਦੇ ਨਾਲ, ਜਾਂ ਐਦਾਂ ਹੀ ਪਲੇਨ ਸਲਵਾਰ ਦੇ ਨਾਲ ਤੁਸੀਂ ਲੈਣਾ, ਜਾਂ ਐਦਾਂ ਆਪਣੇ ਸਟਿਚ ਕਰਵਾ ਕੇ ਲੈਣਾ, ਵਿਦਆਊਟ ਸਟਿਚ ਲੈਣਾ ਨਾ, ਉਹ ਜਿਵੇਂ ਤੁਹਾਡੀ ਚੋਇਸ ਆ, ਤੁਸੀਂ ਉਸੇ ਅਕੋਰਡਿੰਗ ਆਪਣਾ ਸਾਰਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਸਕਰੀਨਸ਼ਾਟ ਭੇਜ ਕੇ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।